ਤੇ ਉਹ 9-9 ਸਾਲਾਂ ਦੇ ਬੱਚੇ ਟੈਂਕੀ ਉੱਪਰ ਹੈ ਇੱਕ।
ਉਹ ਪਹਿਲਾਂ ਇੱਥੇ ਤੁਹਾਨੂੰ ਪਤਾ ਹੀ ਹੈ ਸਾਡੇ ਜੈਤੋ SHO ਸਾਹਿਬ ਹੈ, ਉਹ ਪਹਿਲਾਂ ਆਊਗਾ, ਉਹਨੂੰ ਆਇਆ ਹੁੰਦਾ ਵੀ ਮੈਂ ਗਾਂਹ ਜਾ ਕੇ ਅਗਲੇ ਨੂੰ ਮਾਰ ਹੀ ਦੇਣਾ ਹੁੰਦਾ। ਅਸੀਂ ਤਾਂ ਮਰਨ ਨੂੰ ਤਿਆਰ ਬੈਠੇ ਹਾਂ।
ਪੁੱਤ, ਕੀ ਨਾਂ ਤੇਰਾ?
ਅਨਮੋਲਪ੍ਰੀਤ ਸਿੰਘ।
ਡਰ ਨਹੀਂ ਲੱਗਦਾ ਟੈਂਕੀ ਤੇ ਚੜ੍ਹਿਆ?
ਨਹੀਂ ਜੀ।
ਉਹ ਪੌੜੀਆਂ ਚੜ੍ਹੇ ਤਾਂ ਸਹੀ, ਅੱਜ ਅਸੀਂ ਛਾਲਾਂ ਮਾਰਾਂਗੇ। ਕੋਈ ਕੁਲਵੀਰ matta ਸਾਡੇ ਪਿੰਡ ਦਾ ਜਿਹੜਾ ਚੌਧਰੀ ਆ, ਉਹਨੂੰ ਜਾ ਕੇ ਇੱਥੋਂ ਦਾ ਪ੍ਰਧਾਨ ਥੋਪਤਾ। ਇਸ ਕਰਕੇ ਅਸੀਂ ਇਹਨਾਂ ਨੂੰ ਪ੍ਰਧਾਨ ਕਮੇਟੀ ਮੈਂਬਰ ਨਹੀਂ ਮੰਨਦੇ। ਅਸੀਂ ਮੋਰਚੇ ਵੱਲੋਂ ਐਲਾਨ ਕਰਾਂਗੇ ਵੀ ਆਹ ਸਾਡੀ ਕਮੇਟੀ ਦੇ ਜਿਹੜੇ ਹੋਣਗੇ।
ਜੇ
ਅੱਜ ਪੂਰਾ 1 ਮਹੀਨਾ ਹੋ ਗਿਆ ਸਾਨੂੰ ਜਿਹੜਾ ਮੰਗ ਪੱਤਰ ਦਿੱਤੇ ਨੂੰ। ਆਹ ਸਾਡਾ ਦਰਖਾਸਤ ਨੰਬਰ ਹੈ, ਆਹ ਸਾਡਾ ਤੁਸੀਂ ਦੇਖ ਸਕਦੇ ਹੋ ਦਰਖਾਸਤ ਨੰਬਰ ਹੈ ਇਹ ਜਿਹੜਾ ਅਸੀਂ ਮੰਗ ਪੱਤਰ ਦਿੱਤਾ, ਪਰ ਹਜੇ ਤੱਕ ਜਿਹੜੀ ਹੈ ਕੋਈ ਵੀ ਹੈ ਕਿਸੇ ਤਰ੍ਹਾਂ ਦੀ ਹੈ ਜਿਹੜੀ ਮਤਲਬ ਹਿਲਚੁਲ ਨਹੀਂ ਸਰਕਾਰ ਨੇ ਕੀਤੀ। ਇਸ ਯਾਰ ਕਮਾਲ ਹੈ, ਸਾਡੇ ਮਜ਼ਦੂਰਾਂ ਦੇ ਜੇ ਬੱਚੇ ਪੜ੍ਹਦੇ ਆ ਤੇ ਉਹਨਾਂ ਨਾਲ ਐਡਾ ਅੱਤਿਆਚਾਰ।
ਮਾੜੇ ਹਾਲਾਤ ਜੀ ਇੱਥੋਂ ਦੇ, ਨਾ ਕੋਈ ਲੈਕਚਰਰ ਆ, ਨਾ ਕੋਈ ਚੱਜ ਦਾ ਡੀਪੀ ਆ ਤੇ ਨਾ ਕੋਈ ਪ੍ਰਿੰਸੀਪਲ ਆ।
ਤੋਂ ਜਿਹੜਾ ਮਰਨ ਵਰਤ ਹੈ ਉਹ ਵੀ ਸ਼ੁਰੂ ਹੋ ਗਿਆ ਜੀ, ਬੱਚਿਆਂ ਸਮੇਤ, ਬੱਚਿਆਂ ਸਮੇਤ ਹੋਊਗਾ ਜੀ।
ਇਹਨਾਂ ਬੱਚਿਆਂ ਸਮੇਤ ਹੋਊਗਾ ਬਾਈ।
1947 ਮੌਕੇ ਦਾ ਜਿਹੜਾ ਇਹ ਸਕੂਲ ਹੈ ਬਣਿਆ ਤੇ ਇਹਦੇ ਕੋਲੇ ਘੱਟੋ ਘੱਟ 20 ਕਿੱਲੇ ਜ਼ਮੀਨ ਹੈ, 5 ਕਿੱਲੇ ਰੈੱਡ ਕਰਾਸ ਕੋਲੇ ਆ, ਉਹ ਰੈੱਡ ਕਰਾਸ ਲੈ ਜਾਂਦਾ। ਬਾਕੀ ਹੈ ਜਿਹੜੀ ਜ਼ਮੀਨ ਆ ਉਹਦੇ ਕਮੇਟੀ ਦੇ ਜਿਹੜੇ ਅਹੁਦੇਦਾਰ ਆ ਉਹ ਧਨਾਢ ਆ, ਉਹਨਾਂ ਦੇ ਕੋਈ ਜਵਾਕ ਨਹੀਂ ਇੱਥੇ ਪੜ੍ਹਦਾ। ਤੇ ਉਹ ਕਹਿੰਦੇ ਵੀ ਸਾਡੇ ਪਿਓ ਦਾਦੇ ਨੇ ਦਾਨ ਕੀਤੀ ਸੀ, ਅਸੀਂ ਇਹਦੇ ਨਾਲ ਤੇ ਕਾਬਜ਼ ਰਵਾਂਗੇ।
ਸਤਿ ਸ਼੍ਰੀ ਅਕਾਲ, Safar Television ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਪੰਜਾਬ ਦੇ ਵਿੱਚ ਹੁਣੇ-ਹੁਣੇ ਇੱਕ ਵੱਡੀ ਘਟਨਾ ਹੋਣ ਵਾਲੀ ਸੀ। ਇੱਕ ਨੌਜਵਾਨ ਜਿਹੜਾ ਟੈਂਕੀ ਉੱਪਰ ਚੜਿਆ ਹੋਇਆ ਤੇ ਨਾਲ ਉਹਦੇ ਕੁਝ ਬੱਚੇ ਐ। ਇਧਰਲੇ ਪਾਸੇ ਕੈਮਰਾਮੈਨ ਨੂੰ ਤਸਵੀਰ ਦਿਖਾ ਦਿਓ ਜੇ, ਇਧਰਲੇ ਪਾਸੇ ਵੀ ਬੱਚੇ ਖੜੇ ਹੋਏ ਆ। ਟੈਂਕੀ ਉੱਪਰ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂ ਇਹ ਗੱਲਬਾਤ ਹੋਈ ਆ ਤੇ ਕੀ ਲੋੜ ਪੈ ਗਈ ਬੱਚਿਆਂ ਨੂੰ ਤੇ ਉਸ ਬਾਈ ਨੂੰ ਟੈਂਕੀ ਤੇ ਚੜਨ ਦੀ। ਆ ਜਾਓ ਤਾਂ ਉੱਪਰ ਟੈਂਕੀ ਤੇ ਚੜ੍ਹਦੇ ਆ। ਇਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦਿਓ ਜੇ। ਬੱਚੇ ਖੜੇ ਹੋਏ ਆ, ਬੀਬੀਆਂ ਪਿੰਡ ਦੀਆਂ ਇਕੱਠੀਆਂ ਹੋਈਆਂ ਹੋਈਆਂ, ਬਜ਼ੁਰਗ ਇਕੱਠੇ ਹੋਏ ਹੋਏ ਆ। ਪੂਰੀ ਗੱਲਬਾਤ ਕੀ ਆ, ਆਓ ਉਸ ਬਾਈ ਤੋਂ ਜਾਣਦੇ ਆ ਕੀ ਸਮੱਸਿਆ।
ਅਸੀਂ ਤੁਹਾਡੀ ਲੜਾਈ ਦੀ ਖਾਤਰ ਆਏ ਆ, ਤੁਹਾਡੇ ਹੱਕ ਵਾਸਤੇ ਆਏ ਆ, ਤੁਹਾਡੇ ਬੱਚੇ ਆ ਗਏ ਨਿੱਕੇ ਨਿੱਕੇ।
ਹਾਂ ਬਾਈ,
ਤੁਸੀਂ ਇਹਦੇ ਵਿੱਚ ਕਿਉਂ ਨਹੀਂ ਤੁਸੀਂ ਬੋਲਦੇ? ਤੁਸੀਂ ਕੋਈ ਨਹੀਂ ਬੋਲਦੇ। ਕੋਈ ਬੰਦਾ ਹੀ ਆ ਜਿਹੜਾ ਇੰਨੀ ਉੱਚੀ ਟੈਂਕੀ ਤੇ ਚੜ੍ਹ ਰਿਹਾ ਗਾ, ਉਹ ਤੁਹਾਡੀ ਖਾਤਰ ਲੜਦਾ ਹੈਗਾ। ਆਪਾਂ ਉਹਦੇ ਨਾਲ ਖੜੇ ਆ ਤਾਂ ਖੜੋ ਮੋਢਾ ਜੋੜ ਕੇ। ਗੋਰਾ matta ਤੁਹਾਡੇ ਪਿੰਡ ਐਡੀ ਤੁਹਾਡੀ ਲੜਾਈ ਲੜ ਰਿਹਾ, ਤੁਹਾਡੇ ਬੱਚਿਆਂ ਦੀ ਖਾਤਰ ਲੜ ਰਿਹਾ। ਤੁਸੀਂ ਕਿਉਂ ਨਹੀਂ ਉਹਦੀ ਖਾਤਰ ਬੋਲਦੇਗੇ? ਬੋਲੋ, ਇਹਦੇ ਵਿੱਚ ਕੋਈ ਸ਼ਰਮ ਵਾਲੀ ਕੋਈ ਗੱਲ ਨਹੀਂ ਗੀ। ਭੈਣੋ, ਤੁਸੀਂ ਬੋਲੋ, ਬੋਲਣਾ ਕਿਉਂ ਨਹੀਂ ਆ?
ਆ ਬੜੀ ਸੇਫਟੀ ਦੇ ਨਾਲ ਅਸੀਂ ਆ ਰਹੇ ਹਾਂ, ਕੈਮਰਾਮੈਨ ਸਾਹਿਬ ਵੀ ਬੜੀ ਸੇਫਟੀ ਦੇ ਨਾਲ ਆ ਰਹੇ ਆ, ਕਿਉਂਕਿ ਜਿਹੜੀ ਇਹ ਟੈਂਕੀ ਹੈ ਇਹਦੀ ਹਾਲਤ ਹੈ ਜਿਹੜੀ ਬੜੀ ਖਸਤਾ ਏ।
ਮੇਰੇ ਵੀਰ।
ਤੇ ਉੱਪਰ ਜਾ ਕੇ ਉਸ ਵੀਰ ਦੇ ਨਾਲ ਗੱਲਬਾਤ ਕਰੂੰਗਾ। ਤਾਂ ਆ ਕੈਮਰਾਮੈਨ ਨੂੰ ਕਹੂੰਗਾ ਥੱਲੇ ਦੀ ਤਸਵੀਰ ਜ਼ਰੂਰ ਦਿਖਾ ਦਿਓ ਜੇ। ਉਧਰਲੇ ਪਾਸੇ ਵੀ ਬੱਚੇ ਆ, ਇਧਰਲੇ ਪਾਸੇ ਪਿੰਡ ਦੇ ਲੋਕ ਇਕੱਠੇ ਹੋਏ ਆ। ਤਾਂ ਥੋੜਾ ਜਿਹਾ ਧਿਆਨ ਦੇ ਨਾਲ ਆਓ ਜੇ ਬਾਈ, ਧਿਆਨ ਨਾਲ ਇੱਥੋਂ। ਤਾਂ ਟੈਂਕੀ ਦੇ ਉੱਪਰ ਆ ਗਏ ਆ, ਪਰਲੇ ਪਾਸੇ ਉਹ ਨੌਜਵਾਨ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ। ਆ ਨਿੱਕੇ ਨਿੱਕੇ ਬੱਚੇ ਦੇਖ ਸਕਦੇ ਹੋ ਤੁਸੀਂ। ਇਧਰਲੇ ਪਾਸੇ ਕੈਮਰਾਮੈਨ ਨੂੰ ਕਹੂੰਗਾ ਆਹ ਤਸਵੀਰ ਦਿਖਾਓ ਜੇ। ਤੰਗ ਜਗ੍ਹਾ ਦੇ ਕਰਕੇ ਆ ਨਿੱਕੇ ਨਿੱਕੇ ਬੱਚੇ। ਪੁੱਤ, ਕਿੰਨੇ ਸਾਲ ਦੀ ਉਮਰ ਹੈ?
9।
ਆ 9 ਸਾਲਾਂ ਦੇ ਬੱਚੇ ਦੇਖ ਸਕਦੇ ਹੋ। ਕਿੰਨੇ ਸਾਲ ਦੀ ਉਮਰ ਹੈ?
12।
ਤੁਹਾਡੀ ਕਿੰਨੀ ਹੈ ਪੁੱਤ?
17 ਸਾਲ ਦੀ।
ਤਾਂ ਦੇਖ ਸਕਦੇ ਹੋ 9-9 ਸਾਲਾਂ ਦੇ ਬੱਚੇ, 17-17 ਸਾਲਾਂ ਦੇ ਬੱਚੇ ਟੈਂਕੀ ਉੱਪਰ ਹੈ। ਇੱਕ ਬਾਈ ਵੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਗੋਰਾ ਬਾਈ ਮੌਜੂਦ ਹੈ। ਬਾਈ, ਕੀ ਕਾਰਨ ਕੀ ਬਣਿਆ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਟੈਂਕੀ ਤੇ ਚੜ੍ਹਨਾ ਪੈ ਗਿਆ?
ਦੇਖੋ, ਪਹਿਲਾਂ ਤਾਂ ਮੈਂ ਦੱਸਦਾ ਵੀ ਅਸੀਂ ਕਿਸੇ ਹੋਰ ਦੇ ਬੱਚਿਆਂ ਤੇ ਰਾਜਨੀਤੀ ਨਹੀਂ ਕਰਦੇ ਜਿਵੇਂ ਲੋਕ ਕਰਦੇ ਆ। ਇਹ ਮੇਰੀ ਆਪਦੀ ਸਿਸਟਰ ਹੈ, ਇਹ ਮੇਰਾ ਬੇਟਾ ਹੈ ਪੱਗ ਵਾਲਾ ਅਨਮੋਲ। ਇਹ ਦੋ ਬੱਚੇ ਹੋਰ ਸਾਡੇ ਨਾਲ ਆਏ ਆ, ਇਹਨਾਂ ਦੇ ਮਾਂ ਪਿਓ ਨੇ ਸਹਿਮਤੀ ਨਾਲ ਉੱਤੇ ਭੇਜੇ ਆ।
ਅੱਛਾ।
ਅਸੀਂ ਦੋ ਮੰਗਾਂ ਤੇ ਅੱਜ ਟੈਂਕੀ ਤੇ ਜਿਹੜਾ ਚੜੇ ਆ, ਸਕੂਲ ਬਚਾਊ ਮੋਰਚਾ ਤੇ ਹਸਪਤਾਲ ਬਚਾਊ ਮੋਰਚਾ ਤੇ। ਦੋਨਾਂ ਦੀਆਂ ਮੰਗਾਂ ਕੀ ਆ? ਤੁਸੀਂ ਦੇਖ ਸਕਦੇ ਹੋ, ਤੁਸੀਂ ਸਕੂਲ ਦੀ ਹਾਲਤ ਜਾ ਕੇ ਦੇਖਿਓ, ਇੱਕ ਵੀ ਬਾਥਰੂਮ ਚੱਜ ਦਾ ਨਹੀਂ। 1947 ਮੌਕੇ ਦਾ ਜਿਹੜਾ ਇਹ ਸਕੂਲ ਹੈ ਬਣਿਆ ਤੇ ਇਹਦੇ ਕੋਲੇ ਘੱਟੋ ਘੱਟ 20 ਕਿੱਲੇ ਜ਼ਮੀਨ ਹੈ, 5 ਕਿੱਲੇ ਰੈੱਡ ਕਰਾਸ ਕੋਲੇ ਆ, ਉਹ ਰੈੱਡ ਕਰਾਸ ਲੈ ਜਾਂਦਾ। ਬਾਕੀ ਹੈ ਜਿਹੜੀ ਜ਼ਮੀਨ ਆ, ਉਹਦੇ ਕਮੇਟੀ ਦੇ ਜਿਹੜੇ ਅਹੁਦੇਦਾਰ ਆ, ਉਹ ਧਨਾਟ ਆ, ਉਹਨਾਂ ਦੇ ਕੋਈ ਜਵਾਕ ਨਹੀਂ ਇੱਥੇ ਪੜ੍ਹਦਾ। ਤੇ ਉਹ ਕਹਿੰਦੇ ਵੀ ਸਾਡੇ ਪਿਓ ਦਾਦੇ ਨੇ ਦਾਨ ਕੀਤੀ ਸੀ, ਅਸੀਂ ਇਹਦੇ ਨਾਲ ਤੇ ਕਾਬਜ਼ ਰਵਾਂਗੇ। ਐਂ ਤਾਂ ਫਿਰ ਮਾਤਾ ਅਮਰ ਕੌਰ ਨੇ ਹਜ਼ਾਰਾਂ ਕਿੱਲੇ ਜਲਾਲ ਵਾਲੇ ਸੰਤਾਂ ਨੂੰ ਦਿੱਤੀ ਹੈ ਤੇ ਉਹ ਇਹ ਪੁੱਛਦੇ ਆ ਰੋਜ਼ ਵੀ ਤੁਸੀਂ ਕੈਂਪ ਕਿੰਨੇ ਲਾਉਣੇ ਹੋ, ਤੇ ਉਹ ਕਾਬਜ਼ ਹੋਏ ਬੈਠੇ ਆ। ਸਕੂਲ ਦੀ ਜਿਹੜੀ ਹਾਲਤ ਆ ਬਹੁਤ ਤਰਸਯੋਗ ਹੈ, ਨਾ ਕੋਈ ਸਕੂਲ ਦੇ ਟੀਚਰ ਪੂਰੇ ਆ, ਨਾ ਕੋਈ ਪ੍ਰਬੰਧ ਆ, ਨਾ ਕੋਈ ਗੇਮਾਂ ਵੱਲ ਲੈ ਕੇ ਜਾ ਰਿਹਾ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਹਸਪਤਾਲ, ਉਹ ਖੰਡਰ ਬਣ ਗਿਆ। 21 ਪਿੰਡਾਂ ਦਾ ਹਸਪਤਾਲ ਆ ਸਾਡੇ।
ਬਾਈ, ਸੰਬੰਧਿਤ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਇਹਨੂੰ ਮਸਲੇ ਨੂੰ ਬੈਠ ਕੇ ਹੱਲ ਹੋ ਸਕੇ ਇਹ?
ਦੇਖੋ ਜੀ, ਅਸੀਂ ਇੱਕ ਮਹੀਨਾ ਪਹਿਲਾਂ ਡੀਸੀ ਨੂੰ, ਡੀਓ ਨੂੰ, ਸਿਵਲ ਸਰਜਨ ਨੂੰ, ਪ੍ਰਾਇਮਰੀ ਜਿਹੜੀ ਮੈਡਮ ਹੁੰਦੀ ਹੈ ਸਰਕਾਰੀ ਵਾਲੀ, ਸਾਰੇ ਜਿਹੜੇ ਆਲਾ ਅਧਿਕਾਰੀ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ। ਅੱਜ ਪੂਰਾ ਇੱਕ ਮਹੀਨਾ ਹੋ ਗਿਆ ਸਾਨੂੰ ਜਿਹੜਾ ਮੰਗ ਪੱਤਰ ਦਿੱਤੇ ਨੂੰ। ਆਹ ਸਾਡਾ ਦਰਖਾਸਤ ਨੰਬਰ ਹੈ, ਆਹ ਸਾਡਾ ਤੁਸੀਂ ਦੇਖ ਸਕਦੇ ਹੋ ਦਰਖਾਸਤ ਨੰਬਰ ਹੈ ਇਹ ਜਿਹੜਾ ਅਸੀਂ ਮੰਗ ਪੱਤਰ ਦਿੱਤਾ, ਪਰ ਹਜੇ ਤੱਕ ਜਿਹੜੀ ਹੈ ਕੋਈ ਵੀ ਹੈ ਕਿਸੇ ਤਰ੍ਹਾਂ ਦੀ ਹੈ ਜਿਹੜੀ ਮਤਲਬ ਹਿਲਚੁਲ ਨਹੀਂ ਸਰਕਾਰ ਨੇ ਕੀਤੀ। ਇਸ ਕਰਕੇ ਸਾਨੂੰ ਅੱਜ ਮਜਬੂਰਨ ਜਿਹੜਾ ਟੈਂਕੀ ਤੇ ਚੜ੍ਹਨਾ ਪਿਆ।
ਪਹਿਲਾਂ ਬਈ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਤੁਹਾਨੂੰ ਕਿਸੇ ਨੂੰ ਨਹੀਂ ਚੜ੍ਹਨਾ ਪੈਣਾ, ਅੱਜ ਹਾਲਾਤ ਵੇਖ ਰਹੇ ਹਾਂ ਬੱਚਿਆਂ ਨੂੰ ਵੀ ਚੜ੍ਹਨਾ ਪੈ ਗਿਆ।
ਦੇਖੋ, ਨਿੱਕੇ ਨਿੱਕੇ ਬੱਚੇ ਆ, ਇਹਨਾਂ ਨੂੰ ਇਹ ਕਿ ਇੱਥੇ ਸੋਹਣਾ ਸਕੂਲ ਹੋਵੇ, ਅਸੀਂ ਇੱਥੋਂ ਦੇ ਚੰਗੇ ਭਵਿੱਖ ਨੂੰ ਇੱਥੇ ਚੰਗੀ ਪੜ੍ਹਾਈ ਹੋਵੇ, ਸਾਰੇ ਟੀਚਰ ਪੂਰੇ ਹੋਣ। ਸਾਡੀ ਕੋਈ ਨਜਾਇਜ਼ ਮੰਗ ਤਾਂ ਹੈ ਹੀ ਨਹੀਂ, ਸਿੰਪਲ ਮੰਗ ਹੈ ਵੀ ਇੱਥੇ ਅਧਿਆਪਕ ਪੂਰੇ ਕਰੋ, ਪਾਣੀ ਦਾ ਪ੍ਰਬੰਧ ਹੋਵੇ, ਬਾਥਰੂਮ ਦਾ ਪ੍ਰਬੰਧ ਹੋਵੇ ਤੇ ਜਿਹੜੀ ਪੁਰਾਣੀ 1947 ਮੌਕੇ ਦੀ ਕਮੇਟੀ ਉਹ ਬਦਲ ਕੇ ਹਰੇਕ ਫਿਰਕੇ ਚੋਂ ਪਿੰਡ ਚੋਂ ਬੰਦਾ ਪਾਇਆ ਜਾਵੇ ਇੱਕ।
ਜਿਹੜੀ ਉਹ ਪਿੰਡ ਦੀ ਕਮੇਟੀ ਆ, ਉਹ ਪਿੰਡ ਲੈਵਲ ਦੀ ਆ ਜਾਂ ਕੁਝ ਬਾਹਰੋਂ ਵੀ ਲੋਕ ਇਨਵੋਲਵ ਆ ਉਹਦੇ ਵਿੱਚ?
ਨਹੀਂ, ਉਹਦੇ 'ਚ ਦੇਖੋ ਕੁਝ ਬੰਦੇ ਆ ਜਿਹੜੇ ਉਹ ਧਨਾਢ ਹੀ ਆ ਸਾਰੇ ਇੱਥੇ ਤੋਂ, ਉਹਨਾਂ ਦੇ ਜਵਾਕ ਹੀ ਨਹੀਂ, ਉਹ ਤਾਂ NRI ਆ ਨਾ, ਉਹਨਾਂ ਦੇ ਕੋਈ ਬੱਚਾ ਨਹੀਂ ਪੜ੍ਹਦਾ।
ਜੀ।
ਤੇ ਉਹ ਮਤਲਬ ਕੋਈ ਅਮਰੀਕਾ 'ਚ ਪਿੱਛੇ ਜੇ ਡੈਥ ਹੋ ਗਈ, ਉਹਦੇ ਥਾਂ ਤੇ ਕੋਈ ਕੁਲਵੀਰ matta ਸਾਡੇ ਪਿੰਡ ਦਾ ਜਿਹੜਾ ਚੌਧਰੀ ਆ, ਉਹਨੂੰ ਜਾ ਕੇ ਇੱਥੋਂ ਦਾ ਪ੍ਰਧਾਨ ਥੋਪਤਾ। ਇਸ ਕਰਕੇ ਅਸੀਂ ਇਹਨਾਂ ਨੂੰ ਪ੍ਰਧਾਨ ਕਮੇਟੀ ਮੈਂਬਰ ਨਹੀਂ ਮੰਨਦੇ। ਅਸੀਂ ਮੋਰਚੇ ਵੱਲੋਂ ਐਲਾਨ ਕਰਾਂਗੇ ਵੀ ਆਹ ਸਾਡੇ ਕਮੇਟੀ ਦੇ ਜਿਹੜੇ ਹੋਣਗੇ।
ਜੇ ਬਈ ਨਹੀਂ ਹੱਲ ਹੁੰਦਾ ਫਿਰ ਕੀ ਕਰੋਗੇ? ਹੱਲ ਕੀ ਹੈ?
ਦੇਖੋ ਜੀ, ਅਸੀਂ ਬੈਠੇ ਆ, ਅਸੀਂ ਜਦੋਂ ਤੱਕ ਇਹ ਮਸਲੇ ਦਾ ਹੱਲ ਨਹੀਂ ਹੋ ਜਾਂਦਾ ਉਦੋਂ ਤੱਕ ਅਸੀਂ ਇੱਥੇ ਬੈਠੇ ਆ।
ਹੂੰ ਹੂੰ
ਕੱਲ੍ਹ ਤੋਂ ਜਿਹੜਾ ਮਰਨ ਵਰਤ ਹੈ ਉਹ ਵੀ ਸ਼ੁਰੂ ਹੋਊਗਾ ਜੀ, ਬੱਚਿਆਂ ਸਮੇਤ, ਬੱਚਿਆਂ ਸਮੇਤ ਹੋਊਗਾ ਜੀ।
ਹੂੰ ਇਹਨਾਂ ਬੱਚਿਆਂ ਸਮੇਤ ਹੋਊਗਾ। ਬਈ ਕੀ ਕੀ ਫੈਸਲਾ ਸਹੀ ਸਮਝਦੇ ਹੋ ਬੱਚਿਆਂ ਨੂੰ ਨਾਲ ਲੈ ਕੇ ਚੜ੍ਹਨਾ?
ਦੇਖੋ ਮੇਰੀ ਗੱਲ ਸੁਣੋ, ਇਹਨਾਂ ਦੀ ਜ਼ਿੰਦਗੀ ਹੈ ਜਿਹੜੀ 1947 ਤੋਂ ਲੈ ਕੇ ਹੁਣ ਤੱਕ ਜਿਹੜਾ ਬੱਚਾ ਇੱਥੇ ਪੜ੍ਹਿਆ, ਇੱਕ ਵੀ ਕਿਸੇ ਮਕਾਮ ਤੇ ਨਹੀਂਗਾ ਬੱਚਾ, ਇੱਕ ਵੀ।
ਹੂੰ ਹੂੰ
ਤੁਸੀਂ ਇਹ ਸਕੂਲ ਨੂੰ ਸਹੀ ਸਮਝਦੇ ਹੋ?
ਹੂੰ
ਤੁਸੀਂ ਦੱਸੋ ਵੀ ਇਹ ਸਕੂਲ ਨੂੰ ਸਹੀ ਸਮਝਦੇ ਹੋ?
ਮੈਂ ਤਾਂ ਅਜਿਹੇ ਸਕੂਲਾਂ ਨੂੰ ਬਿਲਕੁਲ ਨਹੀਂ ਸਹੀ ਸਮਝਦਾ।
ਬਸ ਨਹੀਂ ਸਮਝਦੇ ਨਾ। ਤੁਸੀਂ ਇਹ ਸਕੂਲ 'ਚ ਵਿਜ਼ਿਟ ਕਰਿਓ, ਬਾਥਰੂਮ ਚੈੱਕ ਕਰਿਓ, ਆਹ ਬਿਲਡਿੰਗ ਦੇਖੀ ਹੈ ਤੁਸੀਂ?
ਹੂੰ ਜੀ ਜੀ ਹੂੰ ਜੀ ਜੀ
ਆਹ ਬਿਲਡਿੰਗ ਇੱਧਰ ਦੀ ਤੁਸੀਂ, ਮੈਂ ਦਿਖਾਊਂਗਾ ਤੁਹਾਨੂੰ, ਉਹ ਸਾਹਮਣੇ ਬਿਲਡਿੰਗ ਹੈ, ਉਹ ਜ਼ਰੂਰ ਤੁਸੀਂ ਇੱਧਰਲੇ ਪਾਸੇ ਦੀ ਜਾ ਕੇ ਦੇਖਿਓ। ਉਹ ਸ਼ੈੱਡ ਹੈ, ਉੱਥੇ ਇਹਨਾਂ ਦੇ ਜਿਹੜਾ ਖਾਣਾ ਬਣਦਾ ਥੱਲੇ, ਕੋਈ ਕਿਸੇ ਤਰ੍ਹਾਂ ਦੀ ਗੇਮ ਨਹੀਂ, ਜਿਹੜੇ ਗਰਾਊਂਡ ਹੈ, ਕੋਈ ਡੀਪੀ ਵੱਲੋਂ ਇੱਥੇ ਕੋਈ ਪ੍ਰਬੰਧ ਨਹੀਂ, ਕੋਈ ਪ੍ਰਿੰਸੀਪਲ ਨਹੀਂ ਇੱਥੇ ਪੂਰੇ, ਕਿਸੇ ਤਰ੍ਹਾਂ ਦਾ ਇੱਕ ਵੀ ਸਕੂਲ, ਇਸ ਸਕੂਲ ਦੇ ਵਿੱਚੋਂ ਕੋਈ ਬੱਚਾ ਜਿਹੜਾ ਕੋਈ ਖੇਡਾਂ ਵੱਲ ਨਹੀਂ।
ਹੂੰ
ਯਾਰ ਕਮਾਲ ਆ, ਸਾਡੇ ਮਜ਼ਦੂਰਾਂ ਦੇ ਜੇ ਬੱਚੇ ਪੜ੍ਹਦੇ ਆ ਤੇ ਉਹਨਾਂ ਨਾਲ ਐਡਾ ਅੱਤਿਆਚਾਰ।
ਹੂੰ
ਫਿਰ ਇਹਨੂੰ ਬੰਦ ਕਰ ਦਿਓ, ਫਿਰ ਗੱਲ ਖਤਮ, ਇਹਨੂੰ ਠੇਕੇ ਤੇ ਦੇ ਦਿਓ।
ਜੀ ਜੀ। ਕਿੰਨੀ ਆਮਦਨ ਆਉਂਦੀ ਹੈ ਸਕੂਲ ਨੂੰ ਸਰਕਾਰੀ?
ਇਹਨੂੰ ਘੱਟੋ ਘੱਟ 8 ਤੋਂ 9 ਲੱਖ ਰੁਪਏ ਆਮਦਨ ਆਉਂਦੀ ਹੈ ਜੀ।
8 ਤੋਂ 9 ਲੱਖ ਰੁਪਏ ਆਉਂਦੀ ਹੈ, ਤਾਂ ਵੀ ਵਿਕਾਸ ਅਧੂਰਾ ਹੀ ਪਿਆ ਇਹਦਾ ਹਜੇ।
ਜੀ ਜੀ। ਦੇਖੋ 8 ਤੋਂ 9 ਲੱਖ ਰੁਪਏ ਜਿਹੜੀ ਆਮਦਨ ਹੈ ਉਹ ਜਾਂਦੀ ਕਿੱਥੇ ਹੈ? ਜਿਵੇਂ ਕੂਚੀ ਫੇਰਤੀ, ਕਲੀ ਫੇਰਤੀ, ਉਹਦਾ 2.5 ਲੱਖ ਬਿੱਲ ਪਾਤਾ, ਹੋਇਆ ਉਹ 20,000 ਦਾ ਰੰਗ, ਉਹ ਸਿੱਧਾ 2.5 ਲੱਖ ਰੁਪਇਆ ਠੀਕ ਹੋ ਗਿਆ।
ਹੂੰ ਅੱਛਾ।
ਤੇ ਜੇ 6 ਮਹੀਨਿਆਂ ਵਿੱਚ ਦੀ ਦੋ ਵਾਰੀ ਰੰਗ ਹੋ ਗਿਆ ਤੇ 5 ਲੱਖ ਹੋ ਗਿਆ। ਜੇ ਚਾਰ ਵਾਰੀ ਇੱਕ ਦਾ ਕਮਰਾ ਠੀਕ ਕਰਤਾ, ਆ ਜਿਵੇਂ ਇੱਕ ਕਮਰੇ ਦਾ ਪਾਤਾ, ਇਹਦੇ ਚ ਮੰਨ ਲਓ ਜੇ ਲੱਖ ਰੁਪਇਆ ਲੱਗ ਗਿਆ, 2 ਲੱਖ ਦੇ ਇਹਦਾ ਬਿੱਲ ਹੀ ਪਾਉਣਾ ਹੈ। ਮਤਲਬ ਉਹ ਹਿਸਾਬ ਕਿਤਾਬ ਚ ਪੂਰੇ ਆ, ਉਹ ਮਤਲਬ ਉਹ ਤੇ ਕਬਜ਼ਾ। ਇਸੇ ਤਰ੍ਹਾਂ ਹੀ ਸਕੂਲ ਦੀ ਜਿਹੜੀ ਆਮਦਨ ਵੱਖਰੀ ਆ, ਸਕੂਲ ਨੂੰ ਗ੍ਰਾਂਟ ਆ ਜਿਹੜੀ ਵੱਖਰੀ ਆ, ਤੇ ਜਿਹੜਾ ਸਕੂਲ ਦਾ ਜਿਹੜਾ ਪ੍ਰਬੰਧ ਆ ਉਹ ਬਿਲਕੁਲ ਗੰਦਾ ਤੇ ਭੈੜਾ ਜੀ।
ਬਾਈ ਕਿੰਨਾ ਸਮਾਂ ਹੋ ਗਿਆ ਇੱਥੇ ਹੁਣ ਚੜ੍ਹਿਆ ਨੂੰ?
ਸਾਨੂੰ ਘੱਟੋ ਘੱਟ ਅਸੀਂ 12 ਵਜੇ ਚੜ੍ਹੇ ਹਾਂ ਜੀ ਇੱਥੇ, ਤੇ ਅਸੀਂ ਇਸੇ ਤਰ੍ਹਾਂ ਹੀ ਬੈਠੇ ਰਵਾਂਗੇ ਜੀ।
ਹੂੰ ਤਾਂ ਮੌਕੇ ਦੇ ਕਿਸੇ ਪ੍ਰਸ਼ਾਸਨ ਨੇ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਦੇਖੋ ਪ੍ਰਸ਼ਾਸਨ ਤੇ ਅਸੀਂ ਆਸ ਹੀ ਨਹੀਂ ਕਰਦੇ।
ਹੂੰ
ਪ੍ਰਸ਼ਾਸਨ ਨੇ ਇੱਥੋਂ ਦੇ ਕੀ ਕਰਨਾ?
ਹੂੰ
ਉਹ ਪਹਿਲਾਂ ਇੱਥੇ ਤੁਹਾਨੂੰ ਪਤਾ ਹੀ ਹੈ ਸਾਡੇ ਜੈਤੋ SHO ਸਾਹਿਬ ਹੈ, ਉਹ ਪਹਿਲਾਂ ਆਊਗਾ, ਉਹਨੂੰ ਆਇਆ ਹੁੰਦਾ ਵੀ ਮੈਂ ਗਾਂਹ ਜਾ ਕੇ ਅਗਲੇ ਨੂੰ ਮਾਰ ਹੀ ਦੇਣਾ ਹੁੰਦਾ। ਅਸੀਂ ਤਾਂ ਮਰਨ ਨੂੰ ਤਿਆਰ ਬੈਠੇ ਹਾਂ।
ਹੂੰ
ਉਹ ਪੌੜੀਆਂ ਚੜ੍ਹੇ ਤਾਂ ਸਹੀ, ਅੱਜ ਅਸੀਂ ਛਾਲਾਂ ਮਾਰਾਂਗੇ ਜੀ।
ਜੀ ਹੂੰ ਜੀ। ਤਾਂ ਇਧਰ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਪੁੱਤ, ਜਿਵੇਂ ਇਹਨਾਂ ਨੇ ਦੱਸਿਆ, ਸਕੂਲ ਦੇ ਕਿੰਨੇ ਕੁ ਮਾੜੇ ਹਾਲਾਤ ਆ ਤੁਸੀਂ ਸਕੂਲ ਦੇ ਵਿੱਚ?
ਬਹੁਤ ਮਾੜੇ ਹਾਲਾਤ ਜੀ ਇੱਥੋਂ ਦੇ, ਨਾ ਕੋਈ ਲੈਕਚਰਰ ਆ, ਨਾ ਕੋਈ ਚੱਜ ਦਾ ਡੀਪੀ ਆ ਤੇ ਨਾ ਕੋਈ ਪ੍ਰਿੰਸੀਪਲ ਆ।
ਹੂੰ ਹੂੰ
ਕੋਈ ਇੱਥੇ ਖੇਡਾਂ ਨਹੀਂ ਹੁੰਦੀਆਂ, ਕੋਈ ਸਾਰੇ ਸਕੂਲਾਂ ਵਿੱਚ 3-3 ਵਜੇ ਤੱਕ ਪਲੱਸ 1 ਪਲੱਸ 2 ਨੂੰ ਪੜ੍ਹਾਉਂਦੇ ਆ, ਪਰ ਸਾਨੂੰ ਕਿਤੇ 10 ਵਜੇ ਭੇਜ ਦਿੰਦੇ ਆ, ਕਿਤੇ 11 ਵਜੇ, ਕਿਤੇ 12 ਵਜੇ।
ਹੂੰ ਹੂੰ
ਸਾਡੀ ਕੋਈ ਕਲਾਸ ਨਹੀਂ ਲੱਗਦੀ, ਸਾਰੀਆਂ ਕਲਾਸਾਂ ਮਿਸ ਹੁੰਦੀਆਂ ਏ।
ਹੂੰ ਇਹ ਟੈਂਕੀ ਤੇ ਚੜਨਾ ਠੀਕ ਸਮਝਿਆ ਤੁਸੀਂ?
ਹਾਂਜੀ, ਅਸੀਂ ਠੀਕ ਸਮਝਿਆ, ਕਿਉਂਕਿ ਜੇ ਸਾਡਾ ਭਵਿੱਖ ਬਣਦਾ ਏ ਤੇ ਇਸੇ ਕਾਰਨ ਹੀ ਬਣੂਗਾ ਫਿਰ।
ਹੂੰ ਜੀ। ਤਾਂ ਇੱਧਰ ਇੱਕ 9 ਸਾਲ ਦਾ ਬੱਚਾ ਵੀ ਆ। ਪੁੱਤ, ਕੀ ਨਾਂ ਤੇਰਾ?
ਅਨਮੋਲਪ੍ਰੀਤ।
ਡਰ ਨਹੀਂ ਲੱਗਦਾ ਟੈਂਕੀ ਤੇ ਚੜਿਆ?
ਨਹੀਂ ਜੀ।
ਸਾਲਾਂ ਦਾ ਬੱਚਾ ਉੱਪਰ ਚੜਿਆ ਹੋਇਆ, ਤਾਂ ਮੈਂ ਸਮਝ ਸਕਦਾ ਪੁੱਤ ਇਹੋ ਜਿਹੇ, ਪਰ ਜਿਹੜੇ ਯੋਧੇ ਆ ਨਾ, ਉਹ ਸੰਘਰਸ਼ੀ ਯੋਧੇ ਬਣਦੇ ਹੁੰਦੇ ਆ। ਤਾਂ ਇਹ ਇੱਕ ਨਿੱਕਾ ਜਿਹਾ ਬੱਚਾ ਇੱਥੇ ਟੈਂਕੀ ਤੇ ਵੀ ਆ। ਤਾਂ ਬਈ ਕੀ ਹਾਲ ਆ?
ਬਹੁਤਾ ਨਹੀਂ ਬੋਲਣਾ।
ਠੀਕ ਹੈ। ਤਾਂ ਮੈਂ ਇਹ ਲਗਾਤਾਰ ਤੁਹਾਨੂੰ ਹਾਲਾਤ ਦਿਖਾ ਰਿਹਾ, ਪਿੰਡ matta ਦੇ, ਜ਼ਿਲ੍ਹੇ ਫਰੀਦਕੋਟ ਦੇ ਹਾਲਾਤ ਹੈ। ਤਾਂ ਲੋਕਾਂ ਨੂੰ, ਪਿੰਡ ਦੇ ਬੱਚਿਆਂ ਨੂੰ ਇੱਥੋਂ ਤੱਕ ਕਿ ਆਪਣੇ ਪਿੰਡ ਨੂੰ ਸਹੀ ਬਣਾਉਣ ਵਾਸਤੇ, ਪਿੰਡ ਦੇ ਸਕੂਲ ਨੂੰ ਸਹੀ ਬਣਾਉਣ ਵਾਸਤੇ, ਹਸਪਤਾਲ ਨੂੰ ਸਹੀ ਬਣਾਉਣ ਵਾਸਤੇ ਟੈਂਕੀ ਤੇ ਚੜ੍ਹਨਾ ਪੈ ਗਿਆ। ਇਸ ਤਰ੍ਹਾਂ ਦੇ ਪੰਜਾਬ ਦੇ ਗੱਲ ਕਰ ਲਈਏ ਮੌਜੂਦਾ ਹਾਲਾਤ ਹੈ। ਹੁਣ ਜਿਹੜੀ ਆਮ ਆਦਮੀ ਪਾਰਟੀ ਪਹਿਲਾਂ ਫੋਕੀਆਂ ਫਾੜਾ ਮਾਰਦੀ ਸੀ ਵੀ ਅਸੀਂ ਸਕੂਲ ਸਮਾਰਟ ਬਣਾਤੇ, ਸਮਾਰਟ ਸਕੂਲ ਬਣਾਤੇ, ਹੁਣ ਆਮ ਆਦਮੀ ਪਾਰਟੀ ਇਸ ਬਾਰੇ ਕੀ ਸੋਚਦੀ ਹੈ? ਜੇ ਅੱਜ ਚੰਗੇ ਸਕੂਲ ਬਣੇ ਹੁੰਦੇ ਤਾਂ ਇਹ ਨੌਜਵਾਨ ਨੂੰ ਤੇ ਇਹਨਾਂ ਬੱਚਿਆਂ ਨੂੰ ਟੈਂਕੀ ਉੱਪਰ ਨਾ ਚੜ੍ਹਨਾ ਪੈਂਦਾ।